ਆਹ ਬਣਾਤਾ ਪੁੱਤ, ਆਹ ਦੇਖ, ਫਰਾਈ ਹੋ ਰਿਹਾ। ਆਹ ਦੇਖੋ, ਆਹ ਦੇਖੋ, ਹੋਮ ਮੇਡ ਫਰਾਈ ਚਿਕਨ।
Homemade fried chicken.
Ayan, fridge ਤੋਂ ਟਮਾਟਰ ਲਿਆ ਕੇ, ਟਮਾਟਰ ਦੀ ਟੋਕਰੀ ਤੇ ਉਹ ਮਿਰਚਾਂ ਲਿਆ ਕੇ ਦੇਈਂ ਪੁੱਤ। ਅਯਾਨ, ਥੋੜ੍ਹੀ ਹੈਲਪ ਕਰ ਦੇ, ਉਹਨਾਂ ਨੇ ਵੀ ਦੁਕਾਨ ਤੇ ਜਾਣਾ, ਫਟਾਫਟ ਬਣਾ ਕੇ ਪਰੇ ਕਰੀਏ।
ਹੋਰ ਫਾਈਨਲੀ ਆਪਣੇ ਚਿਕਨ ਹੋ ਗਿਆ ਪਕੌੜਾ ਤਿਆਰ। ਇਹ ਹੋਮਮੇਡ ਚਿਕਨ ਆ। ਹਾਂ ਬਈ, ਕੀ ਖਾਣਾ ਅੱਜ? ਚਿਕਨ ਨਾਲ ਕੋਕ। ਲਓ ਜੀ, ਇਹ ਆਪਣਾ ਚਿਕਨ ਤੇ ਕੋਕ ਤਿਆਰ ਹੋ ਗਿਆ। ਹੋਮਮੇਡ ਬਣਾਇਆ ਨਾ ਘਰੇ ਜੀ ਇਹ। ਚਲੋ ਦੇਖਦੇ ਆ ਇਹਨੂੰ ਹੁਣ ਆਪਾਂ ਖਾ ਕੇ ਕਿੱਦਾਂ ਟੇਸਟ ਹੁੰਦਾ ਵਾ। ਵਧੀਆ, ਦੇਖਦੇ ਆ ਹੁਣ ਟੇਸਟ ਹੁੰਦਾ। ਇਹ ਆਪਣਾ ਹੋਮਮੇਡ ਚਿਕਨ ਬਣਿਆ ਘਰੇ, ਹੁਣ ਦੇਖਾਂਗੇ ਇਹਨੂੰ ਖਾ ਕੇ।
वो जो ट्रक में लेकर आए।